ਅਮਰਿਤਪਾਲ ਸਿੰਘ ਮੈਰੋ ਨੇ ਵੀਡੀਓ ਪਾਈ ਆ ਦੀਪਕਾ ਲੁਤਰਾ ਨਾਲ ਉਹਨੂੰ ਸਮਝਾਉਣ ਦੀ ਵੀ ਕਿਸ ਤਰੀਕੇ ਨਾਲ ਸਮਝਾਇਆ ਗਿਆ ਸੀ ਇਹ ਵੀਡੀਓ ਕੋਈ ਅੱਜ ਦੀ ਨਹੀਂ ਹੈਗੀ ਅੱਜ ਤੋਂ ਮੇਰੇ ਸਾਹਮਣੇ ਮਹੀਨਾ ਪਹਿਲਾਂ ਵੀਡੀਓ ਬਣੀ ਸੀ ਕਿਉਂ ਲੇਟ ਪੋਸਟ ਕੀਤੀ ਉਹਦੇ ਬਾਰੇ ਆਪਾਂ ਕੋਈ ਗੱਲ ਨਹੀਂ ਕਰਨੀ ਜਿਹੜੇ ਵੀ ਤਰੀਕੇ ਨਾਲ ਸਮਝਾਇਆ ਗਿਆ ਤਰੀਕਾ ਸਮਝਾਉਣ ਦਾ ਵੀਡੀਓ ਵਿੱਚ ਤਾਂ ਬਹੁਤ ਵਧੀਆ ਲੱਗਦਾ ਪਰ ਬਾਕੀ ਵੀਡੀਓ ਕੋਈ ਬਹੁਤ ਵੱਡੀ ਨਹੀਂ ਛੋਟ ਜੀ ਵੀਡੀਓ ਹੀ ਸੀਗੀ ਸਭ ਤੋਂ ਪਹਿਲਾਂ ਤੁਸੀਂ ਵੀਡੀਓ ਤੇ ਨਜ਼ਰ ਮਾਰੋ ਹਲੋ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ ਕੀ ਤੁਹਾਨੂੰ ਅਲੱਗ ਅੰਦਾ ਗੰਦੀਆਂ ਨਹੀਂ ਹੈ ਕੋਈ ਸੀ ਨੋ ਪਸੀਨ ਹੋ ਜਾਣ ਥੱਕ ਥੱਕ ਕੇ ਪਸੀਨੋ ਪਸੀਨ ਕਾ ਦੇਣਾ ਹੋਣ ਕੇ ਅਰੇ ਯਾਰ ਜਿੱਦਾਂ ਹੋਣੀ ਯਾਰ ਨਹੀਂ ਕਹਿਣਾ ਮੈਂ ਠੀਕਾ ਤੁਹਾਡੇ ਭਰਾਵਾਂ ਵਰਗਾ ਨਹੀਂ ਲੈ ਲਓ ਅਸੀਂ ਤੁਹਾਡਾ ਸਤਕਾਰ ਕਰਦੇ ਆ ਸਿਰ ਤੇ ਚੁੰਨੀ ਲੈ ਲਓ ਇੱਥੇ ਜਵਾਬ ਦੋ ਥੱਕ ਥੱਕ ਕੇ ਪਸੀਨੋ ਪਸੀਨ ਕਾ ਦੇਣਾ ਹੋ ਜਾਣ ਕੰਮ ਕਰਕੇ ਜਿਹੜਾ ਲਾ ਕੇ ਅੱਛਾ ਇਹ ਜਿੰਮ ਦੀ ਗੱਲ ਹੈ ਪਹਿਲਾਂ ਵੀ ਤੇ ਮੈਂ ਜਿੰਮ ਦੀ ਵੀਡੀਓ ਪਾਈ ਪਹਿਲਾਂ ਦੀ ਛੱਡੋ ਇਹਦੀ ਜਵਾਬ ਦੋ ਇਹ ਤੁਹਾਡੀ ਵੀਡੀਓ ਮੈਨੂੰ ਇੰਨੀ ਗੱਲ ਦਾ ਨਹੀਂ ਪਤਾ ਹੈਗਾ ਜਿੱਦਾਂ ਸਾਨੂੰ ਕਹਿੰਦੇ ਆ ਅੱਛਾ ਨੋਰਮਲ ਆ ਤੁਹਾਡਾ ਕਰਦੇ ਦਾ ਨੋਰਮਲ ਹੈ 5 ਮਿੰਟ ਸਰ ਵੀ ਸੱਕਾ-ਤੱਕ ਕੇ ਪਸੀਨਾ-ਪਸੀਨੀ ਕਾ ਦੇਣਾ ਹੋ ਜਾਣਗੇ। ਉਹ ਵੀ ਕਮਜ਼ੋਰੀ ਹੈਗੀ ਐ। ਕਾਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ? ਜਾਂ ਫਿਰ ਢਿੱਲੇ ਪੰਦੀ ਕਰ ਦਾਂਗੇ, ਕਰ ਦਾਂਗੇ। ਛੋਟੇ ਸਾਈਜ਼ ਦੀ ਪ੍ਰੋਬਲਮ ਆ ਬਈ। ਉਹਨਾਂ ਨੇ ਕੀ ਆ ਜਿੱਦਾਂ ਉਹਦਾ ਅੱਧਾ ਹੀ ਆਪਾਂ ਬੋਲੇ। ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ। ਹਾਂਜੀ। ਅਗਲੇ ਦੀ ਕਈ ਮੰਨੋਗੇ? ਅਸੀਂ ਕਹਿੰਨੇ ਆ ਖੂ ਆ ਇਹਦੇ 'ਚ। 100 ਰੁਪਿਆ ਦਿੰਨੇ ਆ ਸਾਡੇ ਖੂ ਤੇ ਡੰਗਾਈ ਮਾਫਣੀ ਆ ਛਾਲ ਮਾਰਦੀ ਥਾਂ ਉਹਦੇ 'ਚ। ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਉਹਨਾਂ ਦਾ ਕੰਮ ਹੀ ਉਹੋ ਜਿਹਾ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ ਇਹਨਾਂ ਦੀ ਯਾਹਰ ਪੱਲੇ ਪਾਤੀ ਦਾ ਪੱਲੇ ਪਾਣ ਦੀ ਕਾਦੀ ਪ੍ਰੋਬਲਮ ਹੋਣੀ ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ ਸਾਰੀ ਗੱਲ ਉਧਰ ਦੀ ਹੈਗੀ ਆ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ ਤੁਹਾਨੂੰ ਉਹੀ ਆਪ ਸਮਝਦਾਰ ਹੈਗੇ ਜੀ ਸਰ ਹਾਂ ਸਰ ਜਿੱਦਾਂ ਇਦਾਂ ਦੀ ਉਹ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ ਮੈਂ ਕੁਝ ਵੀ ਇਦਾਂ ਦਾ ਮੋਹ ਗੰਦਾ ਕੋਈ ਵਰਡ ਕੱਢਿਆ ਸਰ ਜਿੱਦਾਂ ਵਰਡਿੰਗ ਹੈਗੀ ਆ ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆਂ ਪੁੱਤਰ ਆ ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ ਇੰਸਟਾਗ੍ਰਾਮ ਚਲਾਉਂਦੇ ਆ ਤੁਹਾਨੂੰ ਅਕਲ ਹੀ ਨਹੀਂ ਆਉਣੀ ساری ਉਮਰ ਇੱਕ ਵਾਰੀ ਹੋਈ ਐ ਇਹ ਕਰਦਾਂਗੇ ਕਰਦਾਂਗੇ ਉੱਠ ਕੇ ਕਰਦਾਂਗੇ ਟੇ ਮੋਟੇ ਟੈਰਾ ਵਾਲੀ ਨੱਡੀ ਨਹੀਂ ਗੱਡੀ ਮਿਲ ਨੱਡੀ ਕੀ ਹੁੰਦਾ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣੀ ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਹਿੰਦਾ ਸਿੱਖਾਂ ਦੇ ਘਰੇ ਜਾਂ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਿਹਾ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਹੈ ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲ੍ਹਿਆ ਓਏ ਓਏ ਤੋੜੇ ਜਨਾਨੇ ਨੂੰ ਤੋੜ ਤੋਂ ਪਰੇਸ਼ਾਨ ਹੋ ਗਈ ਹੈ ਪਹਿਲਾਂ ਵੀ ਛੱਡ ਬੋਲਦਾ ਕੌਣਾ ਇਹ ਮੈਂ ਬੋਲਦੀ ਕਿਹੜੀਆਂ ਚਨਣੀਆਂ ਪਰੇਸ਼ਾਨ ਆ ਦੀ ਆਪਦੇ ਘਰ ਵਾਲੇ ਅਰੇ ਹੁਣ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਲਾ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਤੁਸੀਂ ਆਪ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਕੰਟੈਂਟ ਦੇ ਤਰੂ ਤਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ ਓਕੇ ਤੁਹਾਨੂੰ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਹੋਇਆ ਕਿ ਪੈਸੇ ਮਿਲੇ ਹੂੰ ਪੈਸੇ ਤਾਂ ਕੋਈ ਮਤਲਬ ਵਾ ਨਾ ਕੇ ਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਕਰਤੀ ਉਹ ਜਦੋਂ 14-15 ਸਾਲ ਦੇ ਬੱਚੇ ਵੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਨਗੇ ਇਹੋ ਫਿਰ ਸਾਲੋਂ ਥੋੜੇ ਅਰਗੀਆਂ ਕੁੜੀਆਂ ਦੇ ਨਾ ਫੋਨ ਆਉਦੇ ਆ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਹੋਰ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆ ਇਹ ਹਾਂ ਆ ਚੀਜ਼ਾਂ ਜਿਹਦੇ ਮੈਂ ਨਹੀਂ ਕਰਾਂ ਆਪ ਹੀ ਨਹੀਂ ਕਰਾਂਗੇ ਹਾਂਜੀ ਬਾਈ ਦੇਖ ਲਈ ਤੁਸੀਂ ਸਾਰੀ ਵੀਡੀਓ ਹੁਣ ਤੱਕ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿਿਹੜੇ ਤਰੀਕੇ ਨਾਲ ਸਮਝਾਇਆ ਗਿਆ ਤੇ ਕਿੰਨੀ ਕੁੰਨ ਵਿੱਚ ਗੱਲ ਹੋਈ ਆ ਤੇ ਉਹ ਕਿਹੜੇ ਤਰੀਕੇ ਨਾਲ ਆਪਦੇ ਆਪ ਨੂੰ ਮਤਲਬ ਕੋਸ਼ਿਸ਼ ਕਰਦੀ ਪਈ ਸੀ ਆਪਦੀਆਂ ਗੱਲਾਂ ਦੱਸਣ ਦੀ ਵੀ ਮੈਂ ਨਹੀਂ ਐਦਾਂ ਕੁਛ ਕੀਤਾ ਮੇਰੇ ਤੋਂ ਕਰਵਾਇਆ ਜਾਂਦਾ ਜਾਂ ਐਦਾਂ ਕੁਛ ਕੁਛ ਵੀ ਲਾਲੂ ਹਨਾ ਬੰਦਾ ਕਰਾਉਣ ਵਾਲਾ ਕੋਈ ਮਰਜ਼ੀ ਹੋਵੇ ਪਰ ਬੰਦਾ ਕਰਨ ਵਾਲਾ ਤਾਂ ਖੁਦ ਹੀ ਹੁੰਦਾ ਨਾ ਜੇ ਤੁਹਾਨੂੰ ਪਤਾ ਲੱਗਦਾ ਪਿਆ ਵੀ ਚੀਜ਼ਾਂ ਗਲਤ ਕਰਵਾਈਆਂ ਜਾਂਦੀਆਂ ਤੁਸੀਂ ਨਾ ਕਰੋ ਬਾਕੀ ਰਹੀ ਗੱਲ ਇਹ ਕੁੜੀ ਨੂੰ ਕਿਰਾਂ ਤਾਂ ਦੁੱਖ ਜ਼ਰੂਰ ਲੱਗਿਆ ਹੋਣਾ ਵੀ ਮੇਰੇ ਨਾਲ ਗਲਤ ਹੋਇਆ ਮੈਨੂੰ ਰੋਕਿਆ ਗਿਆ ਮੇਰੇ ਮਤਲਬ ਇਨਕਮ ਸੋਰਸ ਨੂੰ ਰੋਕਦੇ ਪਏ ਜਾਂ ਇਦਾਂ ਕੁਛ ਜਦੋਂ ਕੋਈ ਸਮਾਂ ਬਾਅਦ ਇਹ ਚੀਜ਼ਾਂ ਕੁੜੀ ਨੂੰ ਪਤਾ ਲੱਗਣਗੇ ਕਿ ਇਹਨਾਂ ਵੀ ਜਿਹੜੇ ਕਾਰਨ ਕਰਕੇ ਰੋਕਿਆ ਗਿਆ ਸੀਗਾ ਫਿਰ ਉਹ ਬਹੁਤ ਖੁਸ਼ ਹੋਊਗੀ ਵੀ ਮੈਨੂੰ ਬਹੁਤ ਸਹੀ ਸਮੇਂ ਤੇ ਰੋਕਿਆ ਗਿਆ ਕਿਉਂਕਿ ਹਜੇ ਤੱਕ ਉਹ ਕੁੜੀ ਦੀ ਇੱਜ਼ਤ ਵਧੀਆ ਬਣੀ ਹੋਈ ਹੁਣ ਪ੍ਰੋਮੋਸ਼ਨਾਂ ਵਧੀਆ ਆਉਂਦੀਆਂ ਹੁਣ ਚੰਗੀਆਂ ਪ੍ਰੋਮੋਸ਼ਨਾਂ ਕਰਨ ਲੱਗ ਪੂਗੀ ਉਹ ਜੋ ਇਸ ਗੱਲ ਨੂੰ ਸਮਝੇ ਤਾਂ ਬਹੁਤ ਵਧੀਆ ਗੱਲ ਆ ਬਾਕੀ ਬਈ ਅਮਰਿਤਪਰ ਮੈਡੂ ਨੂੰ ਆ ਬਹੁਤ ਚੰਗੇ ਮੁੱਦਿਆਂ ਨੂੰ ਸਲਝਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਬਾਕੀ ਜਿਹੜੇ ਟਾਈਮ ਅਮ੍ਰਿਤਪਾਲ ਮੈਰੋ ਵਰਗੇ ਬੰਦੇ ਪੰਜਾਬ ਵਿੱਚ ਹੈਗੇ ਆ ਉਹਨਾਂ ਟਾਈਮ ਗੰਦ ਪਾਉਣ ਵਾਲੇ ਜਿਹੜੇ ਸੋਸ਼ਲ ਮੀਡੀਆ ਤੇ ਹੈਗੇ ਆ ਬੰਦੇ ਉਹਨਾਂ ਨੂੰ ਡਰ ਜ਼ਰੂਰ ਹੈਗਾ ਵੀ ਸਾਨੂੰ ਵੀ ਕਿਸੇ ਦਿਨ ਸੱਦਿਆ ਜਾ ਸਕਦਾ ਤੇ ਜੋ ਕਿ ਬਹੁਤ ਵਧੀਆ ਗੱਲ ਆ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਲੋਕੀ ਫੇਰ ਵੀ ਡਰਦੇ ਆ ਇਹਨਾਂ ਚੀਜ਼ਾਂ ਤੋਂ ਬਾਕੀ ਤੁਸੀਂ ਆਪਦੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜੁਆ ਤੁਹਾਨੂੰ ਕੀ ਲੱਗਦਾ ਵੀ ਕੌਣ ਸਹੀ ਆ ਕੌਣ ਨਹੀਂ